ਆਜੋ ਗੁਰੂ ਪਿਆਰਿਓ, ਕੋਈ ਵੱਡਾ ਕੰਮ ਨਹੀਂ ਗਾ, ਬਚ ਜਾਣਾ, ਹਿੰਮਤ ਮਾਰੋ, ਦਿਲ ਨਾ ਛੱਡੋ। ਇਹ ਮੁੰਡੇ ਟੱਕਰੇ ਆ।
ਦੇ ਵਿੱਚ ਆਲਰੇਡੀ ਅੰਦਰ ਆ ਤੇ ਜਿਹੜੇ ਆਸ-ਪਾਸ ਦੇ ਪਿੰਡ ਪਾ ਲਈਏ ਤੇ ਬਹੁਤ ਸੈਂਕੜਿਆਂ ਦੇ ਹਿਸਾਬ ਨਾਲ ਪਿੰਡ ਜਿਹੜੇ ਪਾਣੀ ਦੇ ਵਿੱਚ ਲਪੇਟ ਚ ਆ ਚੁੱਕੇ ਆ ਜੀ।
ਫਸਲ ਕਿੰਨੀ ਕੁ ਤਬਾਹ?
ਪੋਕਲੈਨ ਲੱਗੀ ਆ, ਆਜੋ ਮੇਰੇ ਵੀਰ। ਆ ਪਹਿਲਾ ਟੱਪਾ ਲਾਤਾ ਉਹਨੇ ਕਰਮਾਂ ਵਾਲੇ ਨੇ।
ਨਹੀਂ ਲੱਗ ਜਾਣਾ, ਲਾਈ ਜਾਓ ਯਾਰ, ਠੀਕ ਹੈ। ਅੱਧੀ ਪੱਟੀ ਦਾ ਸਮਾਨ ਲੱਗਾ ਜੀ। ਆਊਗਾ ਵਿੱਚ। ਇਹ ਨਹੀਂ, ਤਹਿ ਵਾਲਾ ਸਮਾਨ ਲਿਆ, ਤਹਿ ਵਾਲਾ ਸਮਾਨ ਲਿਆ, ਤਹਿ ਵਾਲਾ ਲਿਆ, ਉਹ ਦੂਜੀ।
ਲੋਕਾਂ ਦੇ ਵਿੱਚ ਹਫੜਾ ਦਫੜੀ ਹੈ। ਸਾਰੇ ਤੁਸੀਂ ਦੇਖ ਰਹੇ ਜੇ ਕਿੱਦਾਂ ਸਾਰੇ ਨਿਕਲ ਰਹੇ ਆ ਜਾਨ ਬਚਾ ਕੇ ਜਾਂ ਕੁਛ। ਹੜ੍ਹ ਜਿਹੜਾ ਹੜ੍ਹ ਆਇਆ ਸੀ, ਬੰਨ ਜ਼ਿਆਦਾ ਟੁੱਟਣ ਦੇ ਕਾਰਨ ਇਸ ਸਮੇਂ ਸਥਿਤੀ ਗੰਭੀਰ ਹੋ ਗਈ ਆ। ਅਹ ਜਿਹੜੀਆਂ ਪੋਕਲੈਨ ਮਸ਼ੀਨਾਂ ਭੇਜੀਆਂ ਗਈਆਂ ਰਾਣਾ ਇੰਦਰ ਪ੍ਰਤਾਪ ਅਤੇ ਤੇ ਮਸ਼ੀਨ ਤੁਸੀਂ ਦੇਖਦੇ ਰਹੇ ਸਰਪੰਚ ਗੁਰਮੀਤ ਸਿੰਘ ਬਾਊਪੁਰ ਉਹਨਾਂ ਵੱਲੋਂ ਸੀ, ਤੇ ਜਿਹੜੀ ਇਹਨੂੰ ਹੁਣ ਕੱਢ ਕੇ ਤਾਂ ਸੁਰੱਖਿਅਤ ਕਿਨਾਰੇ ਤੇ ਲਿਜਾਇਆ ਜਾ ਰਿਹਾ। ਇਹ ਤੁਸੀਂ ਦੇਖ ਰਹੇ ਹੋ।